ਤਿਆਰ ਹੈ ਨੌਜਵਾਨ, ਕਹਿੰਦੇ ਸੁਰ ਸਿੰਘ ਵਾਲੇ ਦੀ ਧਰਤੀ ਦਾ ਅੰਬਾ ਰੇਡ ਪਾ ਰਿਹਾ ਤੇ ਚਾਰ ਜਾਫੀ ਤਿਆਰੀ ਦੇ ਵਿੱਚ ਹੈ। ਇੱਕ ਵਾਰ ਹੱਲਾ ਗੁੱਲਾ ਹੋ ਜਵੇ, ਇੱਕ ਵਾਰ ਤਾੜੀ ਤੂੜੀ ਬਾਈ, ਤਾੜੀ ਤੂੜੀ ਗੱਡ ਕੇ ਮਾਰ ਦਿਓ। ਮੁੰਡੇ ਨੇ ਕਹਿੰਦੇ ਐਨ ਬੱਲੇ ਬੱਲੇ ਕਰਵਾ ਦਿੱਤੀ ਹੈ ਕਿ ਦੁਨੀਆ ਮੰਨੇ ਜ਼ੋਰ ਮੁੰਡੇ ਦਾ, ਜਾਫੀ ਲੱਭਣ ਤੋੜ ਮੁੰਡੇ ਦਾ, ਸ਼ੇਰ ਮੈਦਾਨੇ ਖੁੱਲਾ, ਕਾਬੂ ਕਰਨਾ ਸੌਖਾ ਨਹੀਂ। ਆਹ ਮਿੰਟੂ ਬੁਰਜ ਹਵੀਰੇ ਵਾਲਿਆ, ਅੰਬੇ ਨੂੰ ਫੜਨਾ ਸੌਖਾ ਨਹੀਂ।
ਅੰਬੇ ਨੂੰ ਫੜਨਾ ਸੌਖਾ ਨਹੀਂ। ਕਕਰਾਲੀ ਇਹ ਕੌਣ ਆ? ਇਹ ਰਵੀ ਸ਼ੇਰ ਸਿੰਘ ਦਾ ਪੁੱਤਰ ਆ। ਇਸ ਨੌਜਵਾਨ ਦਾ ਅੰਬਾ ਨਾਂ ਹੈ। ਆ ਸੁਚੇਤ ਸਿੰਘ ਦਾ ਪੁੱਤ ਹੈ। ਇਹ ਚਿੱਟੀ ਵਾਲਾ ਨੌਜਵਾਨ ਜੱਗਾ, ਪਰ ਅੰਬਾ ਕਹਿੰਦੇ ਪਿੰਡੇ ਤੇ ਹੱਥ ਨਹੀਂ ਟਿਕਣ ਦਿੰਦਾ। ਪਹਿਲਾ point G T A kabaddi club greater Toronto area the team ਦੇ ਹਿੱਸੇ ਵਿੱਚ ਜੁੜ
ਆ ਗਿਆ ਇਸ ਸਮੇਂ।
ਜਿਹੜਾ ਅੰਬੇ ਨੂੰ ਜੱਫਾ ਲਾਵੇ, ਅਮਨ ਤੂਰ ਜਰਨੈਲ ਮੰਡ ਜੀ ਕਹਿੰਦੇ ਡਾਲਰ ਪੰਜ ਸੌ ਤੇ ਪੰਜਾਬ ਦਾ ਬਣ ਜਾਣਾ ਇਕੱਤੀ ਹਜ਼ਾਰ। ਟੋਰਾਂਟੋ ਚ ਭਿੜਦੇ ਆ ਵੱਡੇ ਸਟਾਰ, ਵੱਡੇ ਸਟਾਰ। ਪੰਜ ਸੌ, ਪੰਜ ਸੌ, ਪੰਜ ਸੌ ਡਾਲਰ, ਡਾਲਰ, ਡਾਲਰ ਹੋ ਗਈ ਸੀ, ਪਰ ਪੁਆਇੰਟ ਅੰਬੇ ਦਾ।
ਵਾਹ, ਆਓ
ਹੋਵੇਗੀ। ਆਓ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ, ਇਹ ਪਿੰਡ ਕਹਿੰਦੇ ਭਲਵਾਨਾਂ ਦਾ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਬਾਬਾ ਬਿਧੀ ਬਿਧੀ ਚੰਦ ਦੀ ਧਰਤੀ ਹੈ। ਆਹ ਨੌਜਵਾਨ ਅੰਬਾ ਸੁਰ ਸਿੰਘ ਵਾਲਾ ਪਾ ਕੇ ਰੇਡ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ।
ਉਹਦਾ ਆਓ ਇਸ ਸਮੇਂ ਫੇਰ ਅੰਬੇ ਦੀ ਕਬੱਡੀ, ਸਿੰਦਰਾ ਕਬੱਡੀ ਪਾ ਰਹਿਣ ਦੇ, ਫੇਰ ਮਾਈਕ ਅਗਲੇ ਕਬੱਡੀ ਤੇ ਗੱਲ ਹੋਊ। ਪਰ ਆਹ ਦੇਖਦੇ ਸ਼ਾਹ ਸਮੇਂ ਕਬੱਡੀ, ਕਬੱਡੀ ਤੇ ਗੋਪੀ, ਗੋਪੀ ਤੇ ਅੰਬਾ, ਗੋਪੀ ਤੇ ਅੰਬਾ। ਆ ਜਾ ਸ਼ਿੰਦਰਾ, ਚੱਕ ਮਾਈਕ।
ਲੋ ਲਵਦੀਪ,
ਸੋਹਣਿਆ ਮੰਨਾ ਆ ਗਿਆ।
ਆਓ ਬੰਤ ਨਿੱਜਰ ਦਾ ਚਹੇਤਾ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ, ਇਹ ਹੈ ਨੌਜਵਾਨ ਸੁਰ ਸਿੰਘ ਵਾਲੇ ਦੀ ਧਰਤੀ ਦਾ, ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਤੇ ਚਾਰ ਜਾਫੀ ਸਾਹਮਣੇ।
ਇਹ ਰਵੀ ਸ਼ੇਰ ਸਿੰਘ ਦਾ ਪੁੱਤਰ ਆ, ਇਹ ਅੱਜ ਦੇ ਟਾਈਮ ਦਾ ਟੋਪਰ ਆ। ਆ ਕਬੱਡੀ ਤੇ ਇੱਕ ਸੌ ਡਾਲਰ ਜਗਤਾਰ ਸਿੰਘ ਜੀ ਪੁਰੇਵਾਲ ਉਹਦੇ ਜੱਫਿਆਂ ਤੇ।
ਸਿਰੇ ਦਾ ਜੱਫਾ ਲਾ ਗਿਆ ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਇਹ ਕਬੱਡੀ ਦੇ ਸਟਾਰਾਂ ਦਾ, ਇਹ ਬਾਬਾ ਬਿਧੀ ਚੰਦ ਛੀਨੇ ਦੀ ਧਰਤੀ ਹੈ, ਜਿੱਥੇ ਕਹਿੰਦੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਖਿਆ ਸੀ ਕਿ ਬਿਧੀ ਚੰਦ ਛੀਨਾ ਤੂੰ ਗੁਰੂ ਦਾ ਸੀਨਾ।
ਜਸਪਿੰਦਰ ਚੀਮਾ, ਇਹ ਸੁੰਦਰ ਸਾਹਿਬ ਦੇ ਰਿਸ਼ਤੇਦਾਰ ਗੁਲਪ ਤੋਂ ਆਏ ਆ। ਜੀਡੀਏ ਜਿੱਤ ਜੇ ਇੱਕ ਹਜ਼ਾਰ ਹੋਣਾ। ਕਾਲਾ ਸੰਘਿਆ, ਕਾਲਾ ਸੰਘਿਆ, ਕਾਲਾ ਸੰਘਿਆ, ਪਰ ਸੁਰ ਸਿੰਘ ਵਾਲਾ ਕਿੱਥੇ ਰੁਕਦਾ? ਸੁਰ ਸਿੰਘ ਵਾਲਾ
ਆਓ ਕਿੱਥੇ ਰੁਕਦਾ, ਕਿੱਥੇ ਰੁਕ।
ਬਰੈਂਪਟਨ ਦਾ ਜਿਹੜਾ ਵੀ ਲਾਵੇਗਾ ਜੱਫਾ। ਉਧਰ ਸਤਨਾਮ ਸਰਾਏ ਜੀ ਵੀ ਟੇਢੇ ਜਿਹੇ ਹੋ ਜਾਂਦੇ ਆ ਰੈਂਬੋ ਸਿੱਧੂ ਦੇ ਨਾਲ। ਲੱਗਦਾ ਜ਼ੋਰ ਅੱਜ ਦੇ ਟਾਈਮ ਦੇ ਇਹ ਦੋ ਟੋਪਰ ਆ, ਅੰਬਾ ਸ਼ੀਲੂ, ਅੰਬਾ ਸ਼ੀਲੂ, ਅੰਬਾ ਸ਼ੀਲੂ। ਪੁਆਇੰਟ ਅੰਬੇ ਦਾ।
ਮਿਹਨਤ ਲਾ ਲਈਏ, ਖਾ ਮਾਂ ਦੀ ਕੁੱਟੀ ਚੂਰੀ, ਅਸੀਂ ਸਿਹਤ ਬਣਾ ਲਈਏ, ਜਾਈਏ ਬਲਿਹਾਰੀ ਜੀ ਨੇ ਕਾਢ ਦੀ ਕੱਢੀ।
ਆਓ ਖੇਡਣੀ ਕਬੱਡੀ, ਅਸਾਂ ਖੇਡਣੀ ਕਬੱਡੀ। ਉਧਰ ਜਿਆਦਾ ਸਰਪੰਚ ਟੱਕਰ ਗਿਆ, ਅੰਬੇ ਦੇ ਨਾਲ ਟੱਕਰ ਹੋ ਗਈ। ਅੰਬਾ ਤੇ ਯਾਦਾ ਜੀਟੀਏ ਤੇ ਯੂਨਾਈਟਿਡ ਬਰੈਂਪਟਨ ਹੈ ਉਧਰ।
ਇਹ ਇਹ ਮੁੰਡਾ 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 ਕਹਿੰਦੇ ਟੁੱਟ ਕੇ ਪੈ ਗਿਆ, ਮੁੰਡਾ ਟੁੱਟ ਕੇ ਪੈ ਗਿਆ।
ਹਲੇ ਤਾਂ ਸਮਾਪਤੀ ਨਹੀਂ ਹੋਈ।
ਜੇ ਇੱਥੋਂ ਜੱਫਾ ਲਾ ਗਿਆ ਤੇ ਰਿਕਾਰਡ ਬਣ ਜੂ, ਰਿਕਾਰਡ ਬਣ ਜੂ, ਰਿਕਾਰਡ ਬਣ ਜੂ। ਸਾਡਾ ਵੀਰ ਲਾਡੀ।
ਸਿੰਘ ਦਾ ਅੰਬਾ, ਇਹਦਾ ਅੜਿਆ ਗੱਡਾ ਜੀਟੀ ਵਾਲਿਆਂ ਨੇ ਕੱਢਿਆ ਤੇ ਇਹਨੇ ਵੀ ਕਹਿੰਦੇ ਘਾਟ ਨਹੀਂ ਛੱਡੀ ਕੋਈ। ਪੱਚੀ ਪੱਚੀ ਕਬੱਡੀਆਂ ਇੱਕ ਮੈਚ ਦੇ ਵਿੱਚ ਪਾਉਣ ਦਾ ਦਮ ਰੱਖਦਾ ਰਵੀ ਸ਼ੇਰ ਸਿੰਘ ਦਾ ਪੁੱਤਰ। ਇਹ ਅੱਜ ਦੇ ਟਾਈਮ ਦਾ ਟੌਪਰ ਆ ਅੰਬਾ। ਅੰਬਾ ਕਹਿੰਦਾ ਮੇਰੇ ਉਸਤਾਦ ਬਾਜੂ ਦਾ ਜ਼ਿਕਰ ਜ਼ਰੂਰ ਕਰਿਆ। ਪਾਪੂਲਰ ਟਾਇਰ ਦੇ ਕਰਮਜੀਤ ਸੁੰਦਰ ਜੀ, ਬਲਵੰਤ ਸੰਧੂ ਜੀ, ਹਰਵਿੰਦਰ ਬਿਰਕ ਜੀ ਦੀ ਵੀ ਕਹਿੰਦੇ ਵੱਡੀ ਜ਼ਿੰਮੇਵਾਰੀ ਆ। ਏਸ਼ੀਅਨ ਫੂਡ ਦੇ ਮੇਜਰ ਨੱਤ ਉਹਨਾਂ ਦਾ ਕਹਿੰਦੇ ਕੱਪ ਖੇਡਿਆ ਜਾ ਰਿਹਾ। ਅੰਬਾ ਅੰਬਾ, ਪਰ ਵੇਖੀਏ
ਆਹ ਦੇਖ ਫਿਰਦੇ ਸਾਹਮਣੇ ਬਾਈ, ਪੰਜ ਚਾਰ ਵਾਰੀ ਹੂਟਰ ਜਿਹਾ ਵਜਾ ਦੀ, ਆਹ ਸਵਾਦ ਜਿਹਾ ਆ ਗਿਆ ਅੰਬੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ।
ਰਾਏ ਹੋਣਾ ਦਾ। ਅਗਲੀ ਰੇਡ ਔਲਖ ਵਾਲਾ ਬਾਊ ਮਾਝੇ ਦਾ ਕੋਚ ਆਇਆ ਹੋਇਆ, ਜਿਹਨੇ ਸੌ ਤੋਂ ਵੱਧ ਖਿਡਾਰੀਆਂ ਦੇ ਵੀਜ਼ੇ ਲਵਾਇਆ। ਕਾਲਾ ਸੰਘਿਆ, ਸਨੀ ਅੰਬਾ ਅੰਬਾ ਅੰਬਾ। ਉਹ ਟੋਰਾਂਟੋ ਵਾਲਿਓ, ਅੰਬੇ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਤਾੜੀਆਂ ਮਾਰ ਕੇ ਦੱਸੋ।